ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋ ਨੌਜਵਾਨਾਂ ਨੂੰ 20 ਦੇ ਕਰੀਬ ਨੌਜਵਾਨਾਂ ਵੱਲੋਂ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਹੈ ਤੇ ਉਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ 20 ਤੋਂ ਵੱਧ ਲੜਕਿਆਂ ਵੱਲੋਂ ਕਾਪੇ ਅਤੇ ਤਲਵਾਰਾਂ ਨਾਲ ਵੱਢਿਆ ਗਿਆ ਹੈ, ਜਦਕਿ ਉਹਨਾਂ ਦਾ ਕੋਈ ਵੀ ਕਸੂਰ ਨਹੀਂ। ਉਹ ਅਜੀਤ ਰੋਡ ਉੱਤੇ ਇੱਕ ਪਾਰਕ ਵਿੱਚ ਬੈਠ ਕੇ ਗੱਲਾਂ ਕਰ ਰਹੇ ਸੀ, ਲੇਕਿਨ ਉਹਨਾਂ ਦੇ ਹੀ ਪਿੰਡ ਦਾ ਇੱਕ ਲੜਕਾ ਉਹਨਾਂ ਨੂੰ ਮਿਲਿਆ ਅਤੇ ਕਿਸੇ ਬਹਾਨੇ ਪਾਰਕ 'ਚੋਂ ਬਾਹਰ ਨਿਕਲ ਗਿਆ। ਉਸ ਤੋਂ ਤੁਰੰਤ ਬਾਅਦ ਹੀ ਉਹਨਾਂ ਮੁੰਡਿਆਂ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਤੇ ਤੇਜ਼ਧਾਰ ਹਥਿਆਰਾਂ ਨਾਲ ਵੱਢ ਦਿੱਤਾ ਗਿਆ, ਇਹ ਜਿਨ੍ਹਾਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਉਹ ਆ ਕੇ ਸਾਨੂੰ ਕੁੱਟਣ ਲੱਗ ਗਏ, ਕੜੇ ਮਾਰੇ, ਕਾਪੇ ਮਾਰੇ ਸਾਡੇ ਉਹਨਾਂ ਨੇ, ਡਲੇ ਡੁਲੇ ਮਾਰੇ ਸਿਰ 'ਚ ਜੀ।
ਕੀ ਮਨਸ਼ਾ ਕੀ ਲੱਗਦੀ ਸੀ, ਜਿਸ ਤਰ੍ਹਾਂ ਤੁਹਾਨੂੰ ਅਚਾਨਕ ਹੀ ਹਮਲਾ ਕਰ
ਇਹ ਜੀ ਬਸ ਸਾਡੇ ਪਿੰਡ ਦਾ ਮੁੰਡਾ, ਇਹਦੇ ਨਾਲ ਸਾਡੀ ਬਣਦੀ ਨਹੀਂ ਪਹਿਲੇ ਦਿਨ ਹੀ। ਨਾ ਸਾਡੀ ਕੋਈ ਲੜਾਈ ਪੜਾਈ ਕੋਈ ਨਹੀਂ ਇਹਦੇ ਨਾਲ, ਨਾ ਅਸੀਂ ਨੂੰ ਕਦੇ ਕੁਛ ਆਖਿਆ ਨਾ ਕਰਿਆ, ਨਾ ਇਹਨੂੰ ਕਦੇ ਅਸੀਂ ਬੁਲਾਇਆ ਵੀ ਨਹੀਂ ਜੀ।
ਕਿਤੇ ਕੋਈ ਉਹਨਾਂ ਨੂੰ ਸ਼ੱਕ ਤਾਂ ਨਹੀਂ ਸੀਗਾ ਵੀ ਵੀਡੀਓ ਵੀਡੀਓ ਬਣਾ ਲਈ ਹੋਵੇ?
ਨਹੀਂ ਨਹੀਂ ਜੀ, ਕੋਈ ਉਹ ਨਹੀਂ, ਕੋਈ ਸਾਡੀ ਲੜਾਈ ਪੜਾਈ ਨਹੀਂ ਇਹਨਾਂ ਨਾਲ। ਇਹਨਾਂ ਨੇ ਬਸ ਬਹਾਨਾ ਲੈ ਕੇ ਹੀ ਕੁੱਟਿਆ ਵੀ ਸਾਨੂੰ ਬੁਲਾਇਆ ਨਹੀਂ ਗਾ। ਇਹਨੂੰ ਅਸੀਂ ਸ਼ੁਰੂ ਤੋਂ ਬੁਲਾਉਂਦੇ ਨਹੀਂ ਜੀ।
ਕਿੰਨੀਆਂ ਸੱਟਾਂ ਮਾਰੀਆਂ ਤੁਹਾਡੇ?
ਸੱਟਾਂ ਮੇਰੇ ਬਹੁਤ ਆ ਜੀ, ਸਿਰ 'ਚ ਕੜੇ ਕੁੜੇ ਮਾਰੇ, ਕਾਪੇ ਮਾਰੇ ਜੀ।
ਕਿੰਨੇ ਕੁ ਬੰਦੇ ਸੀਗੇ ਉਹ?
ਇਹ 20 ਬੰਦੇ ਸੀਗੇ ਜੀ।
ਵੀਰ ਜੀ, ਕੀ ਗੱਲ ਹੋਈ ਹੈ ਜੀ, ਸੱਟਾਂ ਵੱਜੀਆਂ?
ਨਾਮ ਕੀ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਬੱਬੂ ਕਹਿੰਦੇ ਜੀ। ਤੇ ਮੈਂ ਬਠਿੰਡੇ ਆਇਆ ਹੋਇਆ ਸੀਗਾ।
ਕਿਹੜਾ ਪਿੰਡ ਹੈ ਤੁਹਾਡਾ?
ਸੇਖੂ ਪਿੰਡ ਹੈ ਜੀ।
ਅੱਛਾ, ਕੀ ਗੱਲਬਾਤ ਹੋਈ?
ਮੈਂ ਤੇ ਮੇਰਾ ਦੋਸਤ ਸਲੂਨ ਤੋਂ ਆ ਰਹੇ ਸੀਗੇ। ਅਸੀਂ ਮਤਲਬ ਪਿੰਡ ਆ ਰਹੇ ਸੀ। ਅਸੀਂ ਆਉਂਦੇ ਹੋਏ ਪਾਰਕ 'ਚ ਬਹਿ ਗਏ, 6 ਨੰਬਰ ਗਲੀ ਵਾਲੇ 'ਚ, ਅਜੀਤ ਰੋਡ 'ਤੇ। ਅਸੀਂ ਉੱਥੇ ਬੈਠੇ ਹੋਏ ਸੀਗੇ। ਉੱਥੇ ਘੱਟੋ ਘੱਟ 20 ਜਣੇ ਸੀ, ਉਹ ਗਾਂਜਾ ਪੀ ਰਹੇ ਸੀਗੇ। ਗਾਂਜਾ ਪੀ ਉਹਦੇ ਵਿੱਚ ਮੇਰੇ ਨਾਮ ਪਿੰਡ ਦੇ ਸੀਗੇ ਦੋ ਮੁੰਡੇ। ਉਹ ਜਦੋਂ ਗਾਂਜਾ ਪੀ ਕੇ ਦੋ ਮੁੰਡੇ ਮੇਰੇ ਪਿੰਡ ਦੇ, ਉਹ ਤਾਂ ਬਾਹਰ ਨਿਕਲ ਆਏ, ਸਾਈਡ 'ਤੇ ਹੋ ਗਏ, ਮਤਲਬ ਬਾਹਰ ਨਿਕਲ ਗਏ ਪਾਰਕ 'ਚੋਂ। ਉਸ ਤੋਂ ਬਾਅਦ 18-20 ਜਣਿਆਂ ਨੇ ਸੱਟਾਂ ਮਾਰੀਆਂ ਦੋਨਾਂ ਨੇ, ਉਹਨਾਂ ਨੇ ਰਲ ਕੇ ਕੁੱਟਿਆ ਦੋਨਾਂ ਨੂੰ।
ਕਾਰਨ ਕੀ ਸੀ?
ਅਣਪਛਾਤ, ਕੋਈ ਕਾਰਨ ਨਹੀਂ, ਆਪਣੀ ਕੋਈ ਇਹੋ ਜਿਹੀ ਗੱਲਬਾਤ ਤਾਂ ਹੈ ਨਹੀਂ, ਨਾ ਕੋਈ ਖੁੰਦਕ ਹੈ ਕਿਸੇ ਨਾਲ ਵੀ, ਨਾ ਹੀ ਕੋਈ ਆਪਾਂ ਕੋਈ ਕੁੜੀ ਚਿੜੀ ਵਾਲਾ ਮਸਲਾ ਸੀਗਾ। ਪਤਾ ਨਹੀਂ, ਬਸ ਨਸ਼ੇ ਦੇ ਵਿੱਚ ਹੀ ਆਪਾਂ ਨੂੰ ਤਾਂ ਕੁੱਟ ਗਏ।
ਨਸ਼ੇੜੀ ਸੀ?
ਨਸ਼ੇੜੀ ਸੀਗੇ ਜੀ, ਅਣਪਛਾਤੇ ਸੀਗੇ, ਗਾਂਜਾ ਪੀਤਾ ਹੋਇਆ ਸੀਗਾ ਉਹਨਾਂ ਦਾ।
ਨਹੀਂ, ਪੀ ਵੀ ਰਹੇ ਸੀ ਬੈਠ ਕੇ ਕਿ ਪਹਿਲਾਂ ਪੀਤਾ?
ਗਾਂਜਾ ਪੀ ਰਹੇ ਸੀਗੇ, ਮੇਰੇ ਸਾਹਮਣੇ ਹੀ ਪੀਤਾ ਜੀ। ਮੈਂ ਬਸ ਉੱਥੇ 7-8 ਮਿੰਟ ਬੈਠਾ ਹੋਊਂਗਾ ਤੇ ਬਸ ਇੰਨੇ ਟਾਈਮ 'ਚ ਹੀ ਉਹਨਾਂ ਨੇ ਮਤਲਬ ਕੁੱਟਿਆ ਸਾਨੂੰ।
ਇੱਕੋ ਦਮ ਹਮਲਾ ਕੀਤਾ?
ਇੱਕੋ ਦਮ ਜੀ, ਬਸ ਆ ਕੇ ਅਸੀਂ ਬੈਠੇ ਹੋਏ ਸੀ ਕੁਰਸੀ 'ਤੇ ਤੇ ਉਹਨਾਂ ਨੇ ਇੱਕੋ ਦਮ ਆ ਕੇ ਆਲੇ ਦੁਆਲੇ ਹੋ ਕੇ ਸਾਡੀ ਕੁੱਟਮਾਰ ਕਰੀ।
ਜਿਹੜੇ ਤੁਹਾਡੇ ਪਿੰਡ ਦੇ ਸੀਗੇ, ਕਿਤੇ ਉਹਨਾਂ ਨਾਲ ਕੋਈ ਗੱਲਬਾਤ ਤਾਂ ਨਹੀਂ ਸੀ ਪਹਿਲਾਂ ਤੁਹਾਡੀ ਕੋਈ?
ਉਹ ਆਪਣੀ ਬੋਲਬਾਣੀ ਹੈ ਨਹੀਂ ਉਹਨਾਂ ਨਾਲ, ਵੈਸੇ ਕੋਈ ਆਪਣੀ ਖੁੰਦਕ ਇਹੋ ਜਿਹੀ ਹੈ ਨਹੀਂ ਕੋਈ ਲੜਾਈ ਵਾਲੀ।
ਉਹਨਾਂ ਨੂੰ ਕੋਈ ਇਹ ਸ਼ੱਕ ਤਾਂ ਨਹੀਂ ਪਏਗਾ ਵੀ ਤੁਸੀਂ ਕੋਈ ਵੀਡੀਓ ਬਣਾਈ ਹੋਵੇ ਜਾਂ ਉਹਨਾਂ ਦੀ ਕੁਛ ਹੋਵੇ ਇਸ ਤਰ੍ਹਾਂ?
ਅਸੀਂ ਤਾਂ ਨਹੀਂ, ਕੋਈ ਵੀਡੀਓ ਬਣਾਉਣ ਵਾਲਾ ਹੈ ਹੀ ਨਹੀਂ ਆਪਣਾ ਤਾਂ ਇਹਦੇ ਨਾਲ।
ਅੱਛਾ, ਉੱਥੇ ਕਿਵੇਂ ਗਏ ਸੀ ਪਾਰਕ ਦੇ ਵਿੱਚ?
ਅਸੀਂ ਤਾਂ ਜੀ ਪਿੰਡ ਆ ਰਹੇ ਸੀ, ਵੈਸੇ ਹੀ ਉੱਥੇ ਬੈਠ ਗਏ। ਮੈਂ ਕਿਹਾ ਚੱਲ ਆਪਾਂ ਬੈਠ ਕੇ ਚੱਲਦੇ ਹਾਂ। ਮੇਰੀ ਬੱਸ ਦਾ ਟਾਈਮ 12 ਵਜੇ ਸੀਗਾ, 12 ਦਾ, 12:15 ਚੱਲਦੀ ਹੈ।
ਤੇ ਮੈਂ 10:45 ਵਜੇ ਲਗਭਗ, 11:30, 10:45 ਬੈਠਾ ਹੋਇਆ ਸੀਗਾ ਉੱਥੇ।
ਕਿੰਨੇ ਜਣੇ ਤੁਸੀਂ?
ਦੋ ਜਣੇ ਸੀ, ਮੈਂ ਤੇ ਮੇਰਾ ਦੋਸਤ।
ਦੋਨਾਂ ਦੇ ਮਾਰੀਆਂ?
ਹਾਂਜੀ, ਦੋਨਾਂ ਦੇ, ਉਹ ਨਾਲ ਹੀ ਪਿਆ ਮੁੰਡਾ।
ਠੀਕ। ਮੈਡਮ, ਲੈ ਕੇ ਆਏ ਕੁਝ ਲੋਕਾਂ ਨੂੰ?
ਮੈਂ ਆਈ ਜਾਂਦੀ ਸੀ ਜੀ, ਆਪਣੇ ਆਪਣੀ ਰਿਸ਼ਤੇਦਾਰੀ ਚੋਂ ਹੀ ਆ, ਸੇਖੂ ਤੋਂ ਆ ਮੁੰਡੇ। ਇਹਨਾਂ ਦਾ ਕੋਈ ਰੌਲਾ ਨਹੀਂ ਸੀ, ਕੁਛ ਵੀ ਨਹੀਂ ਸੀ। ਆਹ ਪਾਰਕ 'ਚ ਬੈਠੇ ਸੀ ਤੇ ਇਹਨਾਂ ਨੇ ਮੈਨੂੰ ਆਵਾਜ਼ ਮਾਰੀ, ਕਹਿੰਦੇ ਅਮਨ ਐਂ ਕਰਕੇ। ਮੈਂ ਕਿਹਾ ਵੀਰੇ ਤੁਹਾਡੇ ਲਹੂ ਕਿਉਂ ਨਿਕਲੀ ਜਾਂਦਾ? ਕਹਿੰਦੇ ਅਮਨ ਐਂ ਕਰਕੇ ਸੱਟ ਮਾਰੀ। ਉਹ ਮੁੰਡੇ ਉੱਥੇ ਸੀ, ਮੈਂ ਵੀਡੀਓ ਬਣਾਉਣ ਲੱਗ ਗਈ। ਮੈਂ ਕਿਹਾ ਵੀਰੇ ਤੁਸੀਂ ਗੱਲ ਦੱਸੋ ਕੀ ਗੱਲ ਹੋਈ ਆ? ਉਹ ਕਹਿੰਦੇ ਭੈਣੇ ਅਸੀਂ ਕੀ ਗੱਲ ਕੀ ਦੱਸੀਏ, ਕਹਿੰਦਾ ਤੁਹਾਨੂੰ ਪਤਾ ਲੱਗ ਹੀ ਜਾਊਗਾ। ਉਹਨਾਂ ਨਾਲ ਕਾਪੇ ਸੀ, ਐਂ ਬਹੁਤ ਸੱਟਾਂ ਫੇਟ ਮਾਰ ਗਏ। ਮੈਂ ਚੱਕ ਕੇ ਇਹਨਾਂ ਨੂੰ ਆਪਣੇ ਸਿਵਲ ਸਰਕਾਰੀ ਹਸਪਤਾਲ ਚ ਲਿਆਈ ਚੱਕ ਕੇ।
ਕਿੱਥੋਂ ਦੀ ਘਟਨਾ ਹੈ ਜੀ?
ਆਪਣੇ ਅਜੀਤ ਰੋਡ ਤੇ 6 ਨੰਬਰ ਗਲੀ ਚ ਪਾਰਕ 'ਚ ਜੀ।
ਕਿੰਨੀਆਂ ਕੁ ਸੱਟਾਂ ਸੁੱਟਾਂ ਵੱਜੀਆਂ?
ਸੱਟਾਂ ਬਹੁਤ ਜ਼ਿਆਦੇ ਆ ਜੀ, ਕਿੰਨਾ ਕਹਿ ਦੋਗੇ ਉਨੇ ਹੀ ਜ਼ਿਆਦੇ ਆ।
ਕਿੰਨੇ ਕੁ ਬੰਦੇ
ਉਹ ਕਿੰਨੇ ਕੁ ਬੰਦੇ ਸੀਗੇ?
ਉਹ ਹੈਗੇ ਸੀ ਜੀ, ਅੱਠ ਕੁ ਮੁੰਡੇ ਹੈਗੇ ਸੀ ਜੀ।
ਤੇ ਸਾਰਿਆਂ ਕੋਲ ਹਥਿਆਰ ਸੀ?
ਸਾਰਿਆਂ ਕੋਲੇ ਹਾਂਜੀ ਕਾਪੇ ਸੀ ਜੀ, ਕਿਸੇ ਕੋਲੇ ਕੁਛ ਸੀ ਜੀ, ਇੱਟਾਂ ਡਲੇ, ਫੋਨ ਵੀ ਫੋੜ ਤੇ ਜੀ। ਆਹ ਵੇਖੋ ਜੀ, ਫੋਨ ਦਾ ਵੀ ਬੁਰਾ ਹਾਲ ਹੋ ਗਿਆ। ਦੋ ਫੋਨ ਸੀ ਤੇ ਸਾਰੇ ਇਹਨਾਂ ਨੇ ਚੂਰਾ ਚੂਰਾ ਕਰਤਾ। ਠੀਕ ਆ।
ਤੁਸੀਂ ਹੁਣ ਇਹਨਾਂ ਨੂੰ ਹਸਪਤਾਲ ਲੈ ਕੇ ਆਏ?
ਹਾਂਜੀ।
ਵਾਰਸਾਂ ਨੂੰ ਇਤਲਾਹ ਕਰਤੀ?
ਹਾਂਜੀ, ਅਸੀਂ ਹਸਪਤਾਲ ਚ ਲਿਆਏ, ਹਜੇ ਕੋਈ ਕਾਰਵਾਈ ਨਹੀਂ ਕੀਤੀ ਅਸੀਂ, ਕੋਈ ਪੁਲਿਸ ਨੂੰ ਨਹੀਂ ਦੱਸਿਆ, ਹਜੇ ਕੁਛ ਵੀ ਨਹੀਂ ਦੱਸਿਆ। ਅਸੀਂ ਪੱਟੀਆਂ ਕਰਵਾਉਣ ਜੀ ਮੈਂ ਸਿੱਧੇ ਲਿਆਈ ਵੀਰੇ ਹੋਰਾਂ ਨੂੰ।
ਇਹ ਕਿੰਨੇ ਜਣੇ ਸੀਗੇ?
ਆਹ ਦੋ ਜਾਣੇ ਸੀ ਜੀ।
ਦੋਨੇ ਜ਼ਖਮੀ?
ਹਾਂਜੀ, ਦੋਨੇ ਜ਼ਖਮੀ ਆ ਜੀ, ਬਹੁਤ ਜ਼ਿਆਦੇ, ਹੱਦੋਂ ਵੱਧ ਜੀ।
ਤੁਸੀਂ ਇਹਨਾਂ ਦੇ ਵਾਰਸਾਂ
ਉਹਨਾਂ ਨੇ ਜੀ ਮੈਨੂੰ ਵੇਖ ਕੇ, ਮੈਂ ਕਿਹਾ ਵੀਰੇ ਕੀ ਗੱਲ ਹੋਈ ਆ, ਉਹਨਾਂ ਨੇ ਮੈਨੂੰ ਵੇਖ ਕੇ ਕਾਪੇ ਕੱਢ ਲਏ, ਮੈਨੂੰ ਵੀ ਵੇਖ ਕੇ।
ਹੁਣ ਇਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਇਹਨਾਂ ਦੀ ਵੱਧ ਉਹ ਮੁੰਡਿਆਂ ਦੀ ਪੁੱਛ ਪੜਤਾਲ ਕੀਤੀ ਜਾਵੇ, ਕਾਰਵਾਈ ਕੀਤੀ ਜਾਵੇ, ਕਿੰਨਾ ਪੁਲਿਸ ਵਾਲੇ ਕਰ ਸਕਦੇ ਆ ਵੱਧ ਤੋਂ ਵੱਧ ਕਰਨ, ਪਰਚਾ ਕੱਟਣ ਦੀ ਕੋਸ਼ਿਸ਼ ਕਰਨ, ਕਿਵੇਂ ਇਹਨਾਂ ਨੂੰ ਜਾਨੋਂ ਮਾਰਨ ਦਾ ਵੀ ਖਤਰਾ ਸੀ।
ਸਰ, ਕੀ ਨਾਮ ਹੈ ਤੇ ਕੀ ਡੈਜ਼ਿਗਨੇਸ਼ਨ ਆਪਣੀ?
ਮੇਰਾ ਨਾਮ ਡਾਕਟਰ ਸਾਹਿਲ ਹੈ, ਮੈਡੀਕਲ ਆਫੀਸਰ, ਸਿਵਲ ਹਸਪੀਟਲ ਬਠਿੰਡਾ। ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਕੁੱਟਮਾਰ ਹੋਈ ਹੈ ਅਜੀਤ ਰੋਡ ਤੇ, ਤੇ ਉਹਨਾਂ ਦਾ ਮੁੱਢਲਾ ਇਲਾਜ ਚੱਲ ਰਿਹਾ ਤੇ ਉਹਨਾਂ ਦੀ ਐਮਐਲਆਰ ਤਿਆਰ ਕਰਕੇ ਪੁਲਿਸ ਨੂੰ ਕਾਰਵਾਈ ਭੇਜ ਦਿੱਤੀ ਜਾਵੇ।